ਤਾਂ ਅੰਮ੍ਰਿਤਸਰ ਦੇ ਵਿੱਚ ਬੀਜੇਪੀ ਦੀ ਬੈਠਕ ਹੋਈ ਹੈ। ਕੇਂਦਰ ਸਰਕਾਰ ਦੇ ਵੱਲੋਂ ਲੋਕਾਂ ਲਈ ਸਕੀਮਾਂ ਕੱਢੀਆਂ ਜਾਂਦੀਆਂ ਨੇ, ਜਿਹੜੇ ਪੰਜਾਬ ਦੇ ਲੋਕ ਨੇ ਉਹਨਾਂ ਲਈ ਵੀ, ਪਰ ਉਹ ਸਕੀਮਾਂ ਦੀ ਜਾਣਕਾਰੀ ਜਿਹੜੀ ਹੈ ਉਹ ਲੋਕਾਂ ਤੱਕ ਨਹੀਂ ਪਹੁੰਚਦੀ। ਤਾਂ ਉਹ ਘਰ ਘਰ ਜਿਹੜੀ ਜਾਣਕਾਰੀ ਹੈ ਉਹ ਪਹੁੰਚਾਉਣ ਦੇ ਮਕਸਦ ਦੇ ਨਾਲ ਪਿੰਡਾਂ ਦੇ ਅੰਦਰ ਵਿਸ਼ੇਸ਼ ਕੈਂਪ ਜਿਹੜੇ ਨੇ ਉਹ ਲਗਾਏ ਜਾ ਰਹੇ ਨੇ, ਜਿਸ ਨੂੰ ਲੈ ਕੇ ਹਲਕਾ ਅਜਨਾਲਾ ਦੇ ਅੰਦਰ ਭਾਜਪਾ ਆਗੂ ਅਤੇ ਸਾਬਕਾ ਏਡੀਸੀ ਰਣਬੀਰ ਸਿੰਘ ਮੁਦਲ ਦੇ ਵੱਲੋਂ ਇੱਕ ਵਿਸ਼ੇਸ਼ ਮੀਟਿੰਗ ਕਰਕੇ ਕੈਂਪ ਲਗਾਉਣ ਦੇ ਰੂਪ ਰੇਖਾ ਦਾ ਤਿਆਰ ਕੀਤੀ ਗਈ ਅਤੇ ਅਜਨਾਲਾ ਦੇ ਵਿੱਚ ਬੋਨੀ ਅਜਨਾਲਾ ਦੀ ਅਗਵਾਈ ਦੇ ਅੰਦਰ ਮੀਟਿੰਗ ਵੀ ਹੋਈ। ਇਸ ਮੌਕੇ ਭਾਜਪਾ ਨੇਤਾ ਅਤੇ ਸਾਬਕਾ ਏਡੀਸੀ ਰਣਬੀਰ ਸਿੰਘ ਮੁਦਲ ਨੇ ਇਹ ਵੀ ਦੱਸਿਆ ਕਿ ਕੇਂਦਰ ਸਰਕਾਰ ਦੇ ਵੱਲੋਂ ਹੁਣ ਪਿੰਡਾਂ ਅੰਦਰ ਵਿਸ਼ੇਸ਼ ਕੈਂਪ ਲਗਾਏ ਜਾ ਰਹੇ ਨੇ, ਜਿਸ ਦੇ ਵਿੱਚ ਕੇਂਦਰ ਸਰਕਾਰ ਦੀਆਂ ਸਕੀਮਾਂ ਲੋਕਾਂ ਨੂੰ ਦਿੱਤੀਆਂ ਜਾਣਗੀਆਂ। ਉਹਨਾਂ ਨੇ ਇਹ ਵੀ ਕਿਹਾ ਕਿ ਕੇਂਦਰ ਸਰਕਾਰ ਦੀਆਂ ਬਹੁਤ ਸਾਰੀਆਂ ਸਕੀਮਾਂ ਹਨ ਜਿਨ੍ਹਾਂ ਬਾਰੇ ਲੋਕਾਂ ਨੂੰ ਜਾਣਕਾਰੀ ਨਹੀਂ ਹੈ, ਉਹ ਜਾਣਕਾਰੀ ਸਾਂਝੀ ਕਰਵਾਈ ਜਾਵੇ।
ਅੱਜ ਜੀ ਅਸੀਂ ਅਜਨਾਲਾ ਕਨਸਟੀਚੁਐਂਸੀ ਨੂੰ ਕਵਰ ਕਰਨ ਵਾਸਤੇ ਆਏ ਹਾਂ। ਅੱਜ ਅਸੀਂ ਭਾਜੀ ਅ, ਬੋਨੀ ਜੀ ਦੀ ਛਤਰ ਛਾਇਆ ਹੇਠ ਅੱਜ ਇਹਨਾਂ ਦੇ ਸਾਰੇ ਮੰਡਲ ਪ੍ਰਧਾਨ, ਜਨਰਲ ਸਕੱਤਰ ਔਰ ਜਿਹੜੇ ਵੀ ਹੋਰ ਅਹੁਦੇਦਾਰ ਨੇ, ਅਸੀਂ ਉਹਨਾਂ ਸਾਰਿਆਂ ਨੂੰ ਇਕੱਠੇ ਕਰਕੇ ਅਸੀਂ ਉਹਨਾਂ ਨੂੰ ਭਾਰਤ ਸਰਕਾਰ ਦੀਆਂ ਜਿੰਨੀਆਂ ਵੀ ਸੈਂਟਰਲੀ ਸਪਾਂਸਰ ਸਕੀਮਾਂ ਨੇ, ਉਹਨਾਂ ਬਾਰੇ ਜਾਣਕਾਰੀ ਦਿੱਤੀ ਹੈ।
ਜਿਹੜੀ ਬੀਜੇਪੀ ਆ, ਉਹਦੇ ਮੁੱਖ ਉਹਦੇ ਦੇ ਇਹਨਾਂ ਦੇ ਸਾਡੇ ਮੁੱਖ ਲੱਗੇ ਨੇ ਸੇਵਾਦਾਰ, ਤੇ ਜਿਹੜੀਆਂ ਬੀਜੇਪੀ ਨੇ ਇੱਕ ਨਾਅਰਾ ਦਿੱਤਾ, ਬੀਜੇਪੀ ਦੇ ਸੇਵਾਦਾਰ ਆ ਗਏ ਨੇ ਤੁਹਾਡੇ ਦੁਆਰ। ਮੋਦਲ ਸਾਹਿਬ ਨੇ ਜੋ ਸਾਨੂੰ ਸਾਡੇ ਸਰਕਲ ਮੰਡਲ ਪ੍ਰਧਾਨਾਂ ਨੂੰ, ਅਹੁਦੇਦਾਰਾਂ ਨੂੰ ਸਮਝਾਇਆ ਆ, ਪਰਮਾਤਮਾ ਸਾਨੂੰ ਇਸ ਮੱਤ ਬਖਸ਼ੇ ਬਖਸ਼ੇ, ਜਿਹੜੇ ਗਰੀਬ ਸਾਡੇ ਇਸ ਬਾਰਡਰ ਪਛੜੇ ਇਲਾਕੇ ਜਿਹੜੇ ਤੋਂ ਅਣਗੌਲੇ ਰਹਿ ਗਏ ਨੇ, ਉਹਨਾਂ ਨੂੰ ਤਗੜੇ ਹੋ ਕੇ ਕੈਂਪ ਲਾ ਕੇ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ, ਭਾਵੇਂ ਗਰੀਬ ਹੈ, ਕਿਸੇ ਧਰਮ ਦਾ, ਕਿਸੇ ਮਜ਼ਹਬ ਦਾ ਆ, ਤਗੜੇ ਹੋ ਕੇ ਮੋਦੀ ਸਾਹਿਬ ਦੀਆਂ ਸਕੀਮਾਂ ਡੋਰ ਟੂ ਡੋਰ ਅਸੀਂ ਪਹੁੰਚਾਵਾਂਗੇ।
ਲੱਗਦਾ ਬਹੁਤ ਜ਼ਰੂਰਤ ਸੀ ਬਾਰਡਰ ਏਰੀਆ 'ਚ ਇਹਨਾਂ ਲੋਕਾਂ ਤੱਕ ਇਹ ਗੱਲ ਪਹੁੰਚਾਉਣ ਦੀ।
ਬਾਰਡਰ ਬਾਰਡਰ ਤੇ ਹਮੇਸ਼ਾ ਹੀ ਪਛੜੇ ਰਹਿੰਦੇ ਆ, ਭਾਵੇਂ ਕਿਸੇ ਦੁਨੀਆ ਦੇ ਚੱਲ ਜਾਓ, ਜਾਂ ਖਾਸ ਕਰਕੇ ਜਿਹੜਾ ਸਾਡਾ ਬਾਰਡਰ ਆ, ਇਹਦੇ ਜੰਗਾਂ ਦੀ ਮਾਰ, ਪਾਣੀਆਂ ਦੀ ਮਾਰ, ਸਰਕਾਰਾਂ ਦੀ ਮਾਰ, ਸਮੇਂ ਦੇ ਹਾਲਾਤ ਦੀ ਮਾਰ ਮਾਰ ਰਹੀ ਆ।